ਉਹਦੇ ਜਿਹੜੀ ਮਲਾਈ ਹੁੰਦੀ ਹੈ ਨਾ, ਉਹ ਉਤਾਰ ਕੇ, ਹਾਂ, ਮਲਾਈ ਉਤਾਰ ਕੇ ਉਹਨੂੰ ਦੋ ਵਾਰ ਉਬਾਲਣਾ। ਅੱਛਾ, ਫਿਰ ਉਹਨੂੰ ਮਲਾਈ ਉਤਾਰ ਕੇ ਦੋ ਵਾਰ ਉਬਾਲਣਾ, ਦੋਨੋਂ ਵਾਰ ਉਹਦੇ ਉੱਪਰ ਜਿਹੜੀ ਮਲਾਈ ਲੱਗੇ ਉਹ ਹਟਾ ਕੇ ਪਾਉਣੀ ਹੈ ਮਲਾਈ, ਉਹਦੇ ਨਾਲ ਹੀ ਵੇਟ ਵੱਧਦਾ।
ਠੀਕ।
ਉਕਾਬ ਫੈਡਰੇਸ਼ਨ ਵੱਲੋਂ, ਉਕਾਬ ਫੈਡਰੇਸ਼ਨ ਦੇ ਫਾਊਂਡਰ ਪ੍ਰਦੀਪ ਵਰਮਾ ਅਤੇ ਕੋ-ਫਾਊਂਡਰ ਰਾਜਵੀਰ ਕੌਰ ਵਰਮਾ ਦੇ ਦਿਸ਼ਾ ਨਿਰਦੇਸ਼ ਹੇਠ ਉਕਾਬ ਫੈਡਰੇਸ਼ਨ, ਜੋ ਕਿ ਮਿਨਿਸਟਰੀ ਆਫ ਇੰਡੀਆ ਤੋਂ ਮਾਨਤਾ ਪ੍ਰਾਪਤ ਹੈ, ਇੱਕ ਬੀੜਾ ਚੱਕਿਆ ਕਿ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਸਹੂਲਤ ਮੈਡੀਕਲ ਹੋਣੀ ਚਾਹੀਦੀ ਹੈ। ਉਕਾਬ ਫੈਡਰੇਸ਼ਨ ਨੇ ਇਸ ਨੂੰ ਮੁੱਖ ਰੱਖਦੇ ਹੋਏ ਪਿੰਡਾਂ ਤੇ ਸ਼ਹਿਰਾਂ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ, ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਮਰੀਜ਼ ਆ ਕੇ ਆਪਣੇ ਟੈਸਟ ਕਰਵਾਉਂਦੇ ਹਨ ਤੇ ਡਾਕਟਰਾਂ ਨਾਲ ਚੈੱਕਅਪ ਕਰਾ ਕੇ ਆਪਣੀ ਦਵਾਈ ਲਿਖਾ ਕੇ, ਤਾਂ ਕਿ ਜਿਹੜੇ ਵੀ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਪਤਾ ਹੁੰਦਾ ਜਾਂ ਕੋਈ ਮਹਿੰਗੇ ਟੈਸਟ ਹੁੰਦੇ ਹਨ, ਉਹ ਇੱਥੋਂ ਕਰਵਾ ਕੇ ਸਸਤੇ ਤੇ ਮੁਫਤ ਭਾਅ ਦੇ ਵਿੱਚ ਆਪਣਾ ਇਲਾਜ ਮੁਫਤ ਕਰਵਾ ਲੈਂਦੇ ਹਨ, ਤਾਂ ਕਿ ਇਸ ਮਹਿੰਗਾਈ ਦੇ ਵਿੱਚ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਹਨ ਅਤੇ ਆਰਾਮ ਨਾਲ ਤੇ ਨਾਲ ਹੀ ਆਪਣਾ ਇਲਾਜ ਹੈ ਜੋ ਉਹ ਸਮੇਂ ਸਿਰ ਕਰਵਾ ਸਕਦੇ ਹਨ। ਇਸੇ ਕਰਕੇ ਅੱਜ ਧੂਰੀ ਵੀ ਫਾਈਬਰੋ ਸਕੈਨ ਟੈਸਟ ਦਾ ਹੀ ਇਹ ਕੈਂਪ ਲਗਾਇਆ ਗਿਆ, ਜਿਹਦਾ ਕਿ ਰਿਜ਼ਲਟ ਤੇ ਰਿਪੋਰਟ ਨਾਲ ਦੇ ਨਾਲ ਹੀ ਹੈ। ਡਾਕਟਰ ਸਾਹਿਬ ਬੈਠੇ ਹਨ ਔਰ ਟੈਸਟ ਦੇਖ ਕੇ ਆਪਣਾ ਨਾਲ ਦੇ ਨਾਲ ਹੀ ਸਾਰਾ ਦਵਾਈਆਂ ਦੱਸ ਦਿੰਦੇ ਹਨ। ਜਿਹੜਾ ਬਾਜ਼ਾਰ ਦੇ ਵਿੱਚ 5000 ਰੁਪਏ ਦਾ ਹੀ ਟੈਸਟ ਆ, ਜਿਹਦੇ ਵਿੱਚ ਲੀਵਰ ਦੇ ਸਾਰੇ ਟੈਸਟ, 3 ਮਹੀਨੇ ਦੀ ਸ਼ੂਗਰ ਤੇ ਹੋਰ ਵੀ ਬਹੁਤ ਟੈਸਟ ਹਨ ਜਿਹੜੇ ਜਿਵੇਂ ਕਿ ਗਠੀਆ, ਯੂਰਿਕ ਐਸਿਡ, ਐਦਾਂ ਦੇ ਕਾਫੀ ਟੈਸਟ ਹਨ ਜਿਹੜੇ ਕਿ ਉਰੇ ਫ੍ਰੀ ਹੁੰਦੇ ਨੇ। 5000 ਰੁਪਏ ਵਾਲੇ ਜਿਹੜੇ ਬਾਜ਼ਾਰ 'ਚ ਟੈਸਟ ਨੇ, ਉਹ ਉਰੇ ਫ੍ਰੀ ਹੋ ਰਹੇ ਹਨ।
ਉਕਾਬ
ਜਿਸ ਤਰ੍ਹਾਂ ਕਿ ਜ਼ਰੂਰਤਮੰਦ ਬੱਚਿਆਂ ਨੂੰ ਬੂਟ, ਜਰਾਬਾਂ, ਚੱਪਲਾਂ ਜਾਂ ਉਹਨਾਂ ਦੀ ਕੋਈ ਸਿਹਤ ਸੰਬੰਧੀ ਕੋਈ ਦਿੱਕਤ ਹੋਵੇ, ਉਹਨੂੰ ਨਾਲ ਅਸੀਂ ਇਹ ਉਪਰਾਲਾ ਕਰਦੇ ਹਾਂ। ਹਾਂਜੀ, ਇਹ ਉਪਰਾਲਾ ਉਕਾਬ ਫੈਡਰੇਸ਼ਨ ਵੱਲੋਂ ਜਾਰੀ ਰਹੇਗਾ। ਜਲਦ ਹੀ ਅਸੀਂ ਹੁਣ ਉਸ ਪਿੰਡ ਦੇਖ ਰਹੇ ਹਾਂ ਜਿੱਥੇ ਕਿ ਪਿੰਡ ਹਜੇ ਵੀ ਵਾਂਝੇ ਹਨ ਸਹੂਲਤਾਂ ਤੋਂ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਸਾਥ ਨਾਲ ਉਕਾਬ ਫੈਡਰੇਸ਼ਨ ਉੱਥੇ ਵੀ, ਉਸ ਪਿੰਡਾਂ ਵਿੱਚ ਵੀ ਸਿਹਤ ਸੁਵਿਧਾਵਾਂ ਪ੍ਰਦਾਨ ਕਰਨ ਲਈ ਪਹੁੰਚੇਗੀ। ਪੰਜਾਬ ਵਾਸੀਆਂ ਤੇ ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਜਿੱਥੇ ਵੀ ਤੁਹਾਡੇ ਨੇੜੇ ਕੋਈ ਵੀ ਸੰਸਥਾ ਕੰਮ ਕਰਦੀ ਹੈ, ਉਹਨੂੰ ਹੌਸਲਾ ਦੇਵੋ, ਉਹਦੇ ਨਾਲ ਜੁੜੋ ਤਾਂ ਕਿ ਉਹ ਉਪਰਾਲਾ ਹੋਰ ਵੱਧ ਕਰਕੇ ਹੋਰ ਲੋਕਾਂ ਦਾ ਫਾਇਦਾ ਹੋ ਸਕੇ। ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਰਿਤਿਕਾ ਹੈ। ਅੱਜ ਇਹ ਜਿਹੜਾ ਕੈਂਪ ਹੈਗਾ ਹੈ, ਉਕਾਬ ਫਾਊਂਡੇਸ਼ਨ ਦੇ ਵੱਲੋਂ ਲਗਾਇਆ ਗਿਆ ਹੈ। ਇਹ ਜਿਹੜੀ ਫਾਊਂਡੇਸ਼ਨ ਹੈ, ਇਹ ਹੋਰ ਵੀ ਬਹੁਤ ਕੈਂਪ ਲਗਾਉਂਦੀ ਹੈ। ਅੱਜ ਅਸੀਂ ਇੱਥੇ ਫਾਈਬਰੋ ਸਕੈਨ ਕੈਂਪ ਲਗਾਇਆ ਹੈ, ਜਿਹਦੇ ਵਿੱਚ ਲਿਵਰ ਦਾ ਨਾਨ ਇਨਵੇਸਿਵ ਟੈਸਟ ਹੁੰਦਾ ਹੈ। ਪਹਿਲਾਂ ਜਿਹੜਾ ਲਿਵਰ ਦਾ ਟੈਸਟ ਹੁੰਦਾ ਸੀਗਾ, ਉਹ ਲਿਵਰ ਦਾ ਸੈਂਪਲ ਲੈ ਕੇ ਲਿਆ ਜਾਂਦਾ ਸੀਗਾ। ਹੁਣ ਜਿਹੜਾ ਹੈ ਬਿਲਕੁਲ ਨਾਨ ਇਨਵੇਸਿਵ, ਜਸਟ ਇੱਕ ਪ੍ਰੋਬ ਟੱਚ ਕਰਦੀ ਹੈ ਤੁਹਾਡੇ ਬਾਡੀ ਨੂੰ, ਨਾਲ ਦੀ ਨਾਲ ਸਾਰੀ ਵੈਲਿਊਜ਼ ਆ ਜਾਂਦੀ ਹੈ ਕਿ ਕਿੰਨੀ ਕੁ ਲਿਵਰ ਦੇ ਵਿੱਚ ਡੈਮੇਜ ਹੋਇਆ। ਜਿਹੜੇ ਬੇਸਿਕਲੀ ਐਲਕੋਹਲਿਕ ਪੇਸ਼ੈਂਟਸ ਹੈਗੇ ਆ, ਹੈਪੇਟਾਈਟਸ ਹੈਗੇ ਕਿਸੇ ਨੂੰ ਜਾਂ ਬਹੁਤ ਜ਼ਿਆਦਾ ਓਬੇਸਿਟੀ ਹੈਗੀ ਹੈ, ਉਹ ਸਭ ਤੋਂ ਜ਼ਿਆਦਾ ਬੈਨੀਫਿਟ ਲੈ ਸਕਦੇ ਇਹਨੂੰ। ਜਾਂ ਕਿਸੇ ਨੂੰ ਕੋਈ ਪੇਟ ਦੀ ਦਿੱਕਤ ਹੈ, ਜਿਵੇਂ ਕਿ ਮੋਟਾਪਾ ਹੋ ਗਿਆ, ਕੋਈ ਭੁੱਖ ਘੱਟ ਲੱਗਣਾ ਜਾਂ ਫਿਰ ਕਬਜ਼ ਰਹਿਣਾ, ਉਹਨਾਂ ਨੂੰ ਵੀ ਇਹ ਟੈਸਟ ਤੋਂ ਕਾਫੀ ਜ਼ਿਆਦਾ ਲਾਭ ਹੋਏਗਾ। ਤੇ ਅੱਜ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ, ਇਹ ਵੱਧ ਤੋਂ ਵੱਧ ਲੋਕ ਇੱਥੇ ਆਉਣ ਤੇ ਫਾਇਦਾ ਉਠਾਉਣ। ਅੱਗੇ ਵੀ ਅਸੀਂ ਇਹੋ ਜਿਹੇ ਕੈਂਪ ਲਗਾਉਂਦੇ ਰਵਾਂਗੇ, ਕਿਉਂਕਿ ਇਹ ਜਿਹੜਾ ਟੈਸਟ ਹੈਗਾ ਫਾਈਬਰੋਸਕੈਨ, ਇਹ ਕਾਫੀ ਕੋਸਟਲੀ ਹੁੰਦਾ ਤੇ ਸਾਰੇ ਲੋਕ ਇਹ ਅਫੋਰਡ ਨਹੀਂ ਕਰ ਸਕਦੇ। ਇਸ ਲਈ ਟਾਈਮ ਟਾਈਮ ਤੇ ਜਿਹੜੀ ਇਹ ਫਾਊਂਡੇਸ਼ਨ ਹੈ, ਇਹੋ ਜਿਹੇ ਕੈਂਪ ਲਗਾਉਂਦੀ ਹੈ ਤੇ ਸਾਰੇ ਇਸ ਕੈਂਪ ਦਾ ਫਾਇਦਾ ਉਠਾਉਣ, ਅੱਗੇ ਆਉਣ ਵਾਲੇ ਕੈਂਪ ਵਿੱਚ ਵੀ, ਅੱਜ ਵਾਲੇ ਕੈਂਪ ਵਿੱਚ ਵੀ। ਧੰਨਵਾਦ।